ਮੇਰਾ ਨਾਮ ਵਿਵੇਕ ਗੁਪਤਾ ਹੈ ਜੀ ਤੁਹਾਡਾ ਕੋਈ ਲਾਈਨ ਉਨੇ ਰੁਕਿਆ ਤਾਂ ਕਿ ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ ਇਹ ਮੇਰੇ ਘਰ ਹੀ ਖੜਾ ਹੁੰਦਾ ਮੈਂ ਆਪਣੀ ਕਾਰ ਤੇ ਆਣਾ ਤੇ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਣਾ ਪਿਆ 나 ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਆ ਕਿ ਇਹਦੇ ਵਿੱਚ ਕੋਈ ਪਟਾਕੇ ਵੱਜਣ ਜਾਂ ਕੁਝ ਅੱਜ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹਨਾਂ ਨੇ ਸਟਾਰਟ ਕਰਕੇ ਦਿਖਾਇਆ ਵੀ ਪਟਾਕੇ ਵੱਜਦੇ ਆ ਇਹਦੇ ਵਿੱਚ ਮੈਂ ਸਲੈਂਸਰ ਚੇਂਜ ਕਰਾਇਆ ਤਾਂ ਕਿ ਤਾਂ ਹੀ ਮੈਂ ਸਲੈਂਸਰ ਨਾ ਮੈਂ ਇਹਨੂੰ ਸ਼ੁਰੂ ਤੋਂ ਕਦੀ ਚਲਾਇਆ ਨਹੀਂ ਜੀ ਕੁਝ ਨਹੀਂ ਕੀਤਾ ਇਹ ਘਰੇ ਹੀ ਖੜਾ ਰੰਡਾ ਜੀ ਮੇਰਾ ਤੁਸੀਂ ਚੈੱਕ ਕਰਕੇ ਦੇਖ ਲਓ 2011 12 ਮਾਡਲ ਆ 10000 ਤੋਂ ਵੱਧ ਨਹੀਂ ਚੱਲਿਆ ਹੋਣਾ ਕਿਲੋਮੀਟਰ ਇਹ ਨਵਾਂ ਲਿਆ ਸੀ ਸ਼ੁਰੂ ਤੋਂ ਹੀ ਨਵਾਂ ਲਿਆ ਸੀ ਤੇ ਮਤਲਬ ਸੈਕੰਡ ਹੈਂਡ ਲਿਆ ਹੋਇਆ ਸੈਕੰਡ ਹੈਂਡ ਹੈ ਮੇਰੇ ਕੋਲ ਚੱਲਿਆ ਹੋਇਆ ਲਿਆ ਮੈਂ ਕਹਿ ਰਿਹਾ ਇਹ ਸਲੈਂਸਰ ਬੁਆਇਆ ਤਾਂ ਹੀ ਪਾ ਕੇ ਵੇਚੇ ਮੈਂ ਕਹਿ ਰਿਹਾ ਸਰ ਸਲੈਂਸਰ ਜਿਹੜਾ ਬੁਆਇਆ ਜੋ ਕੁਝ ਵੀ ਹੋਏਗਾ ਜਿਵੇਂ ਮੈਨੂੰ ਮਿਲਿਆ ਸੀ ਜੋ ਮੈਂ ਖਰੀਦਿਆ ਸੀ ਜਿਵੇਂ ਉਵੇਂ ਦਾ ਉਵੇਂ ਹੀ ਆ ਇਹ ਮੈਂ ਦੇਖਦੇ ਆ ਜਦੋਂ ਇਹ ਬੁਇਟ ਦੇ ਜਦੋਂ ਪਾ ਕੇ ਵਸਦੇ ਜਿਹੜੇ ਕਮਜ਼ੋਰ ਦਿਨ ਵਾਲੇ ਆ ਉਨਾ ਸੇ ਖਤਰਾ ਹੈ ਕਿਤਨਾ ਮੈਂ ਖੁਦ ਕਹਿ ਰਿਹਾ ਸਰ ਕਿ ਵੀ ਮੈਂ ਅਜ ਤੱਕ ਕਦੀ ਵਰਤਿਆ ਹੀ ਨਹੀਂ ਇਹਨੂੰ ਨਾ ਮੈਂ ਇਹਨੂੰ ਕਦੀ ਯੂਜ਼ ਕੀਤਾ ਨਾ ਮੈਂ ਕਦੀ ਪਟਾਕੇ ਬਜਾਏ ਅਜ ਮੈਂ ਪਹਿਲੀ ਵਾਰ ਹੀ ਸੁਣਿਆ ਵੀ ਇਹਦੇ ਚੋ ਪਟਾਕੇ ਵਜਦੇ ਆ ਸਰ ਵੱਡੀ ਗਲਤੀ ਹੈਗੀ ਕਿ ਨਹੀਂ ਹੈਗੀ ਮੇਰੀ ਗਲਤੀ ਇਸ ਇਸ ਚੀਜ਼ ਦੀ ਹੈ ਕਿ ਮੇਰਾ ਹੈਗਾ ਆ ਬਟ ਮੈਂ ਇਹਨੂੰ ਕਦੀ ਚਲਾਇਆ ਨਹੀਂ ਸਰ ਨਾ ਹੀ ਮੈਂ ਇਹਦੇ ਕਦੀ ਪਟਾਕੇ ਬਜਾਏ ਨਾ ਹੀ ਮੈਂ ਪਟਾਕੇ ਵਜਾਂਦਾ ਫੜਿਆ ਗਿਆ ਅਜ ਤੱਕ ਅੱਧੀ ਸਰ ਮੁੰਜੀ ਸੈਂਸਰ ਚੇਂਜ ਹੈ ਤਾਂ ਹੀ ਪਟਾਕੇ ਬਜਦੇ ਸਰ ਸਲੰਸਰ ਹੁੰਦਾ ਇਹ ਮੈਨੂੰ ਪਤਾ ਸਲੰਸਰ ਜੜਾ ਪਰ ਮੈਂ ਚੇਂਜ ਨਹੀਂ ਕਰਾਇਆ ਇਹ ਮੈਂ ਸੈਕੰਡ ਹੈਂਡ ਲਿਆ ਆ ਉਸ ਵੇਲੇ ਬਿਲਕੁਲ ਹੋਵਾਂਗੇ ਸਾਰੇ ਨੂੰ ਜੇ ਮੈਨੂੰ ਅੱਜ ਪਤਾ ਲੱਗਿਆ ਮੈਂ ਤਾਂ ਬੱਚਿਆਂ ਨੂੰ ਪੜ੍ਹਾਉਣਾ ਮੈਂ ਇਹਨੂੰ ਲਵਾਉਂਗਾ ਇਹਨੂੰ ਹੁਣੇ ਹੀ ਮਿੰਟ ਦੇ ਵਿੱਚ ਨੂੰ ਲਵਾ ਕੇ ਤੇ ਇਹਦੇ ਤੇ ਜੋ ਵੀ ਸਟੋਕ ਸਲੈਂਸਰ ਆ ਜਾ ਉਹ ਪਵਾਉਂਗਾ ਸਰ ਇਹ ਚੈਰੋ ਹਾਈ ਕੁਆਲਿਟੀ ਵਾਲੀ ਸੀ ਪਰ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੈ ਮੈਂ ਕਿਹਾ ਸਰ ਮੈਂ ਤੁਹਾਡੇ ਨਾਲ 100% ਸੇਮਤ ਹਾਂ ਅੱਜ ਮੈਨੂੰ ਹੁਣ ਪਤਾ ਲੱਗਿਆ ਵੀ ਇਹਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਆ ਮੈਂ ਹੁਣੇ ਜਾ ਕੇ ਹੁਣੇ ਮੇਰੇ ਨਾਲ ਚੱਲੋ ਮੈਂ ਹੁਣੇ ਇਹਦੇ 'ਚ ਸਟੋਕ ਸਲੈਂਸਰ ਜਿਹੜਾ ਜਿੱਥੋਂ ਵੀ ਮਿਲਦਾ ਮੈਂ ਹੁਣ ਪਵਾ ਕੇ ਤੇ ਹੁਣੇ ਇਹਨੂੰ ਸੈੱਟ ਕਰਦਾ ਹਾਂ ਹੁਣੇ ਜਿਹੜੀ ਥ ਤੇ ਨਾਲ ਸਾਰਿਆਂ ਨੂੰ ਬਹੂੰਗਾ ਕਿ ਜਿਨ੍ਹਾਂ ਦੇ ਇਹੋ ਜਿਹੇ ਪਟਾਕੇ-ਪਟੂਕੇ ਵਜਦੇ ਆ ਮੈਂ ਖੁੱਦ ਇਹਨਾਂ ਚੀਜ਼ਾਂ ਦੇ ਖਿਲਾਫ ਆ ਮੈਂ ਬੱਚਿਆਂ ਨੂੰ 10ਵੀਂ 12ਵੀਂ ਦੇ ਨੂੰ ਪੜ੍ਹਾਉਣਾ ਤੇ ਅੱਜ ਮੈਂ ਖੁੱਦ ਫੀਲ ਬਿਲਕੁਲ ਮੈਂ ਟੀਚਰ ਆ ਹਰਕਿਸ਼ਨ ਪਬਲਿਕ ਸਕੂਲ ਦੇ ਵਿੱਚ ਮੈਂ ਮੈਥ ਦਾ ਚੋਢੀ ਆ ਮੈਂ ਅੱਜ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਪ੍ਰੋਤਸਾਹਨ ਦਿੱਤਾ ਨਾ ਕਦੀ ਦਵਾਂਗਾ ਅੱਜ ਮੈਨੂੰ ਖੁੱਦ ਤੁਸੀਂ ਇਹ ਸਟਾਰਟ ਕਰਕੇ ਉੱਚਾ ਕਰਕੇ ਦਿਖਾਇਆ ਤੇ ਮੈਨੂੰ ਪਤਾ ਲੱਗਿਆ ਵੀ ਇਹੋ ਜਿਹਾ ਪਟਾਕੇ ਵਜਦੇ ਆ ਮੈਂ 20 30 ਦੀ ਸਪੀਡ ਤੋਂ ਵੱਧ ਚਲਾਉਣ ਵਾਲਾ ਨਹੀਂ ਔਰ ਮੈਂ ਹਮੇਸ਼ਾ ਕਾਰ ਤੇ ਆ ਸਟੋਰ ਕੋਣ ਨੂੰ ਤਿਆਰ ਹੈ ਜੇ ਤੁਸੀਂ ਚਾਹੋਗੇ ਕਿਤੇ ਨਾ ਕਿਤੇ ਜਿਹੜੇ ਕਮਜ਼ੋਰ ਦਿਲ ਵਾਲੇ ਇਹ ਫਜ਼ੂਰ ਬਣੇ ਹੋਣਾ ਹੱਥ ਖਤਨ ਆ ਗਏ ਜੀ ਜੇ ਰੋਕ ਲਕੀਏ ਤਾਂ ਫਿਰ ਵੀ ਹਜੇ ਤਾਂ ਕਿ ਚੱਲੀ ਜਾਂਦਾ ਹੈ ਦੇਖੋ ਜੀ ਇਹ ਸਾਡੇ ਨਾ ਮਾਨਸੋ ਮਾਨਜੋਗ ਡੀਜੀਪੀ ਟਰੈਕ ਸਾਹਿਬ ਏਡੀਸੀਪੀ ਟਰੈਕ ਸਾਹਿਬ ਤੇ ਏਸੀਪੀ ਟਰੈਕ ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਬੁਲਟ ਮੋਟਰਸਾਈਕਲਾਂ ਦੇ ਸਾਇਲੈਂਸਰ ਚੇਂਜ ਕੀਤੇ ਨੇ ਉਹਨਾਂ ਦੇ ਨੰਬਰ ਪਲੇਟ ਦੇ ਟ੍ਰਿਪਲਿੰਗ ਦੇ ਤੇ ਹੈਲਮਟ ਦੇ ਇਹ ਜਦੋਂ ਕਿ ਕੋਈ ਵੀ ਬੰਦਾ ਬੁਲਟ ਲੈ ਕੇ ਨੰਗਦਾ ਉਦੀ ਆਵਾਜ਼ ਸਾਨੂੰ ਦੂਰੋਂ ਪਤਾ ਲੱਗ ਜਾਂਦੀ ਹੈ ਵੀ ਇਹਨੇ ਸਾਇਲੈਂਸਰ ਚੇਂਜ ਕੀਤਾ ਹੋਇਆ। ਉਹ ਫਿਰ ਜਦੋਂ ਕਿਸੇ ਦਾ ਚਲਾਨ ਕਰਨਾ ਉਹ ਕਹਿੰਦਾ ਜੀ ਮੈਂ ਮੰਗ ਕੇ ਲੈ ਕੇ ਆਇਆ। ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ। ਜਦੋਂ ਇਹਨਾਂ ਨੂੰ ਪਤਾ ਅਸੀਂ ਬਕਾਇਦਾ ਅਖਬਾਰ ਦੇ ਵਿੱਚ ਚੈਨਲਾਂ ਦੇ ਉੱਪਰ ਬਕਾਇਦਾ ਕਢਾਇਆ ਵੀ ਇਹਦਾ ਚਲਾਨ ਬਹੁਤ ਜ਼ਿਆਦਾ ਵੀ ਤੁਸੀਂ ਕੰਪਲੀਟ ਚੇਂਜ ਕਰ ਲਓ। ਅਸੀਂ ਇੱਕ ਇੱਕ ਸਾਲ ਤੋਂ ਐਮਕਲਾਈ ਹੋਈ ਆ। ਬਈ ਇਹ ਤੁਸੀਂ ਉਤਾਰਾ ਦਿਓ ਮੈਂ ਹੈਲਮਟ ਨਾਲ ਹਾਈ ਕੋਰਟ ਦੇ ਵਿੱਚ ਬਕਾਇਦਾ ਇਹਦੀ ਰਿੱਟ ਚੱਲਦੀ ਆ। ਕੋਈ ਵੀ ਅਸੀਂ ਆਪਣੇ ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਵੀ ਚੱਲਦਾ ਕੋਈ ਵੀ ਹੈ ਅਸੀਂ ਉਹਦਾ ਚਲਾਨ ਕਰ ਹੀ ਦੇਣਾ ਸਰ ਮੁਹੀਮ ਦਾ ਵੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਪਰ ਉਹਦੇ ਬਾਵਜੂਦ ਤੱਕ ਇਹ ਪ੍ਰਕਾਰ ਨਹੀਂ ਬੋਲਡਾਂ ਦੇ ਵਿੱਚੋਂ ਦੇਖੋ ਜੀ 65% ਦਾ ਲੋਕ ਸੁੱਧਰ ਗਏ 35% ਹੈਗੇ ਨੇ 20% ਲੋਕਾਂ ਨੇ ਘਰੇ ਖੜੇ ਕਰਦੇ 15% ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ ਉਹ ਅਸੀਂ ਹੁਣ ਜਿੰਨੇ ਵੀ ਟ੍ਰੈਫਿਕ ਪੁਲਿਸ ਆ ਸਾਰਿਆਂ ਨੂੰ ਕਿਹਾ ਹੈ ਵੀ ਜਿਨ੍ਹਾਂ ਨੂੰ ਵੀ ਕੋਈ ਵੀ ਮੋਟਰਸਾਈਕਲ ਸਾਇਲੈਂਸਰ ਬਦਲਿਆ ਹੋਇਆ ਉਹਦੇ ਚਲਾਨ ਕਰੋ। ਇੱਕ ਚਲਾਨ ਕੀਤਾ ਜਾਊਗਾ। ਬਿਲਕੁਲ ਚਲਾਨ। ਜੇ ਸਿਰ ਅਗਰ ਨੌਜਵਾਨਾਂ ਨੂੰ ਕਿ ਮੈਸੇਜ ਦੇਣਾ ਚਾਹੋਗੇ ਤਾਂ ਕਿ ਇਹੋ ਜਿਹੜੇ ਜਿਹੜੇ ਸਪਰਸਪ ਕਰਕੇ ਨਾਲ ਲਵਾਏ ਜਾਣ। ਉਹਨਾਂ ਨੂੰ ਇਹੀ ਅਸੀਂ ਮੈਸੇਜ ਲਾਇਆ ਸੀ ਜਿਹਨਾਂ ਦੇ ਨਾਂ ਤੇ ਇਹ ਬਾਈਕ ਆ। ਉਹਨਾਂ ਦੇ ਫਾਦਰ ਦੇ ਖਿਲਾਫ ਦੁਬਾਰਾ ਐਫਆਈਆਰ ਲੋਜ ਕੀਤੀ ਜਾਊਗੀ। ਪਹਿਲਾਂ ਤਾਂ ਇਹਨਾਂ ਨੂੰ ਅਸੀਂ ਬਰੀਫ ਕੀਤਾ ਸੀ ਸਕੂਲਾਂ 'ਚ ਜਾ ਕੇ ਵੀ ਬਰੀਫ ਕੀਤਾ ਸੀ। ਬਈ ਤੁਸੀਂ ਪੇਰੈਂਟਸ ਮੀਟਿੰਗਾਂ ਵੀ ਇਹਨਾਂ ਨੇ ਅਟੈਂਡ ਕਰਾਈਆਂ ਸੀ ਅਸੀਂ ਨਾਲ ਬਿਲਕੁਲ ਕੀਤੀਆਂ। ਪਿਤੂ ਜੀ ਆਪਣੇ ਬੱਚਿਆਂ ਨੂੰ ਬਾਈਕ ਨਾ ਲੈ ਕੇ ਜਾਓ ਕਿਉਂਕਿ ਇਹ ਡਾਇਰੈਕਟ ਪੁਲੋ ਜਾ ਕੇ ਕੰਪੂਲ ਜਾਏਗੀ ਆਪੇ ਹੀ ਟੀਚਰ ਫੇਮ ਕਰਦੇ ਹੁਣ ਸਾਨੂੰ ਤਾਂ ਪਤਾ ਨਹੀਂ ਇਹ ਟੀਚਰ ਨੇ ਇਹ ਤਾਂ ਆਪ ਦੱਸ ਰਹੇ ਨੇ ਅਸੀਂ ਤਾਂ ਰੁਟੀਨ ਦੀ ਚੈੱਕਿੰਗ ਤਰ੍ਹਾਂ ਰੋਕਿਆ ਰੋਕਣ ਤੋਂ ਬਾਅਦ ਇਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕੀਤੇ ਜਦੋਂ ਸਟਾਰਟ ਕੀਤਾ ਮੌਕੇ ਤੇ ਤੁਸੀਂ ਆ ਗਏ ਹੁਣ ਇਹਨਾਂ ਨੂੰ ਪੁੱਛਿਆ ਵੀ ਡਾਕੂਮੈਂਟ ਦੋ ਦੇ ਆਪਣਾ ਜੋ ਵੀ ਹੈਗਾ ਅਸੀਂ ਆਪਣਾ ਚਲਾਨ ਕਰਦਾਂਗੇ ਇਹ ਇਹਨਾਂ ਨੂੰ ਅੱਗੇ ਕੋਡ ਕੀ ਸਜ਼ਾ ਦਿੰਦੀ ਆ ਜੁਰਮਾਨਾ ਕਰਦੀ ਆ ਉਹ ਇਹਨਾਂ ਦੀ ਆ ਇਹ ਆਪਣੇ ਉੱਤੇ ਆਮ ਪਬਲਿਕ ਨੂੰ ਅਪੀਲ ਹੈ ਅਸੀਂ ਤਾਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਵੀ ਟ੍ਰੈਫਿਕ ਜਿਹੜਾ ਠੰਡ ਦਾ ਮੌਸਮ ਆ ਟ੍ਰੈਫਿਕ ਜਿੰਨੇ ਰੂਲ ਨੇ ਨੂੰ ਫੋਲੋ ਕਰੋ ਹੈਲਮਟ ਪਾਓ ਥੋੜੀ ਸੇਫਟੀ ਆ ਨੰਬਰ ਪਲੇਟ ਲਗਾਓ ਥੋੜੀ ਸੇਫਟੀ ਆ ਟ੍ਰਿਪਲਿੰਗ ਨਾ ਕਰੋਗੇ ਤਾਂ ਤੁਹਾਡਾ ਬਚਾ ਹੈਗਾ ਤਾਂ ਖੁਦ ਕਹਿ ਰਹੇ ਆ ਜੋ ਮੈਂ ਉੱਥੇ ਕਹਿ ਰਿਹਾ ਸੱਚ ਕਹਿ ਰਿਹਾ